ਮਨੁੱਖ ਸਰੀਰਕ ਤਲ ਤੇ ਤੇ ਮਾਨਸਿਕ ਤਲ ਤੇ ਅਧੂਰਾ ਹੀ ਜੰਮਦਾ ਹੈ। ਬੱਚਾ ਮਨੁੱਖੀ ਅਧੂਰਾ ਜੰਮਦਾ ਹੈ। ਦੇਖੋ, ਪੈਰ ਹੈਗੇ ਨੇ, ਚੱਲ ਨਹੀਂ ਸਕਦਾ। ਹੱਥ ਹੈਗੇ ਨੇ, ਕੁਝ ਕਰ ਨਹੀਂ ਸਕਦਾ। ਜ਼ਬਾਨ ਹੈਗੀ ਹੈ, ਬੋਲ ਨਹੀਂ ਸਕਦਾ, ਮੂੰਹ ਦੇ ਵਿੱਚ ਦੰਦ ਵੀ ਕੋਈ ਨਹੀਂ। ਅੱਖਾਂ ਹੈਗੀਆਂ ਨੇ, ਸਹੀ ਨਹੀਂ ਵੇਖ ਸਕਦਾ। ਮਾਂ ਦੀ ਗੋਦ ਵਿੱਚ ਹੈ, ਪਰ ਇਹਨੂੰ ਕੋਈ ਪਤਾ ਨਹੀਂ ਹੈ ਮੇਰੀ ਮਾਂ ਹੈ। ਅਜੇ ਬੁੱਧੀ ਵਿਕਸਿਤ ਨਹੀਂ ਹੋਈ, ਅਧੂਰਾ ਜੰਮਿਆ। ਇਹ ਸਹਿਜੇ ਸਹਿਜੇ ਅਡਲਟ ਹੋਵੇਗਾ, ਬਾਲਗ ਹੋਵੇਗਾ। ਇੱਕ ਦਿਨ ਇਹਦਾ ਸਰੀਰ ਮੁਕੰਮਲ ਹੋਵੇਗਾ, ਪੂਰਾ ਹੋਵੇਗਾ। ਲੇਕਿਨ ਪ੍ਰਸ਼ਨ ਪੈਦਾ ਹੁੰਦਾ ਹੈ, ਪ੍ਰਸ਼ਨ ਪੈਦਾ ਹੁੰਦਾ ਹੈ ਕਿ ਇਹਦਾ ਮਨ ਕਦੋਂ ਪੂਰਾ ਹੋਵੇਗਾ? ਅਗਰ ਮਨ ਪੂਰਾ ਨਹੀਂ ਤੇ ਪੂਰਨ ਪੁਰਖ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਸ਼ਕਲ ਸੂਰਤ ਭਾਵੇਂ ਕੈਸੀ ਵੀ ਹੋਵੇ, ਜੈਸੇ ਅਸ਼ਟਾਵਕਰ, ਉਹਦਾ ਸਰੀਰ ਤੇ ਮੁਕੰਮਲ ਹੋ ਹੀ ਨਹੀਂ ਸਕਦਾ ਸੀ। ਸਰੀਰ ਅੱਠ ਬਲ ਸਨ, ਲੱਤਾਂ ਟੇਢੀਆਂ, ਬਾਹਾਂ ਟੇਢੀਆਂ, ਗਰਦਨ ਟੇਢੀ, ਕਮਰ ਟੇਢੀ, ਲੇਕਿਨ ਉਹ ਪੂਰਨ ਪੁਰਖ ਹੈ, ਉਹਦਾ ਮਨ ਪੂਰਾ ਜਾਗ ਗਿਆ। ਬਹੁਤ ਸਾਰੇ ਸੁੰਦਰ ਸਰੂਪ ਨੇ, ਲੇਕਿਨ ਅਧੂਰੇ ਨੇ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਕੁਬੜੇ ਨੇ। ਅਸ਼ਟਾਵਕਰ ਕੁਬੜਾ ਹੁੰਦਾ ਹੋਇਆ ਕੁਬੜੇ ਨਹੀਂ ਨੇ, ਕਿਉਂਕਿ ਉਹਦੇ ਕੋਲ ਨਾਮ ਹੈ, ਅੰਦਰੋਂ ਪੂਰਾ ਜਾਗਿਆ ਹੋਇਆ ਹੈ। ਤੇ ਜੇ ਪੂਰਾ ਜਾਗਿਆ ਨਹੀਂ, ਭਾਵੇਂ ਕਿਤਨਾ ਹੀ ਸੁੰਦਰ ਹੈ, ਕਬੀਰ ਕਹਿੰਦੇ ਨੇ ਕੁਬੜਾ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕਰੂਪ ਹੈ। ਬਾਬਾ ਫਰੀਦ ਤੇ ਕਹਿੰਦੇ ਨੇ, ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾਮ। ਪਤਾ ਨਹੀਂ ਇਹ ਕੀ ਕਰਦੇ ਨੇ, ਇਹ ਬੜੇ ਡਰਾਵਣੇ ਨੇ। ਸ਼ੇਖ ਸਾਦੀ ਕਿਹਾ ਕਰਦੇ ਸਨ, ਇੱਕ ਮੈਂ ਰੱਬ ਤੋਂ ਡਰਦਾ, ਭੈ ਖਾਂਦਾ ਉਸ ਤੋਂ, ਕਿਉਂਕਿ ਬਹੁਤ ਵੱਡਾ ਸਮਰੱਥ ਹੈ, ਤੇ ਇੱਕ ਮੈਂ ਉਹਨਾਂ ਤੋਂ ਡਰਦਾ ਜਿਹੜੇ ਰੱਬ ਤੋਂ ਨਹੀਂ ਡਰਦੇ, ਪਤਾ ਨਹੀਂ ਕੀ ਕਰਦੇ ਨੇ, ਪਤਾ ਨਹੀਂ ਕੀ ਕਰਦੇ ਨੇ। ਇੱਕ ਮੈਂ ਅਦਬ ਤੇ ਸ਼ਰਧਾ ਕਰਕੇ ਪਰਮਾਤਮਾ ਤੋਂ ਡਰਦਾ, ਫਿਰ ਮੈਂ ਉਹਨਾਂ ਤੋਂ ਡਰਦਾ ਜਿਹੜੇ ਪਰਮਾਤਮਾ ਤੋਂ ਨਹੀਂ ਡਰਦੇ, ਕਿਉਂਕਿ ਬੜੇ ਖਤਰਨਾਕ ਨੇ। ਮਨੁੱਖਾਂ ਦੇ ਵਿੱਚ ਵੀ ਵਿਕਾਸ ਚੱਲ ਰਿਹਾ ਹੈ। ਵਿਕਾਸ ਸਮਝ ਦਾ, ਮਨੁੱਖ ਨੂੰ ਪਦਾਰਥਾਂ ਦੀ ਸਮਝ ਆ ਗਈ, ਪਰਿਵਾਰ ਦੀ ਸਮਝ ਆ ਗਈ, ਧਨ ਸੰਪਦਾ ਦੀ ਸਮਝ ਆ ਗਈ, ਮਨੁੱਖ ਨੂੰ ਧਰਮ ਦੀ, ਪਰਮਾਤਮਾ ਦੀ ਸਮਝ ਨਹੀਂ ਆਈ। ਜਿਸ ਦੀ ਸਮਝ ਆ ਜਾਂਦੀ ਹੈ ਤੇ ਜਿਸ ਤੋਂ ਸਮਝ ਪ੍ਰਭਾਵਿਤ ਹੋ ਜਾਂਦੀ ਹੈ, ਮਨ ਉਸ ਦੀ ਮੰਗ ਕਰਨ ਲੱਗ ਪੈਂਦਾ ਹੈ। ਮਨ ਜਿਸ ਨੂੰ ਮੰਗਦਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਤੇ ਹਿਰਦਾ ਜਿਸ ਨੂੰ ਯਾਦ ਕਰਦਾ ਹੈ, ਸਰੀਰ ਉਹਦੀ ਪ੍ਰਾਪਤੀ ਲਈ ਉਦਮ ਕਰਦਾ ਹੈ, ਮਿਹਨਤ ਕਰਦਾ ਹੈ। ਧਿਆਨ ਨਾਲ ਸੁਣਨਾ। ਜਿਸ ਦੀ ਸਮਝ ਆ ਜਾਂਦੀ ਹੈ ਤੇ ਜਿਸ ਤੋਂ ਮਨ ਪ੍ਰਭਾਵਿਤ ਹੋ ਜਾਂਦਾ ਹੈ, ਮਹਾਨ ਹੈ। ਮਨ ਉਸ ਦੀ ਮੰਗ ਕਰਦਾ ਹੈ, ਹਿਰਦਾ ਉਸ ਨੂੰ ਯਾਦ ਕਰਦਾ ਹੈ।
ਦੇਖੋ, ਪਰਿਵਾਰ ਨੂੰ ਯਾਦ ਕਰਨਾ ਹੈ, ਪੁੱਤਰ ਨੂੰ ਯਾਦ ਕਰਨਾ ਹੈ, ਮਿੱਤਰ ਨੂੰ ਯਾਦ ਕਰਨਾ ਹੈ, ਪਤੀ ਨੂੰ ਯਾਦ ਕਰਨਾ ਹੈ, ਪਤਨੀ ਨੂੰ ਯਾਦ ਕਰਨਾ ਹੈ, ਇਹ ਵਾਜਾ ਵਜਾਉਣ ਦੀ ਲੋੜ ਹੈ, ਤਬਲਾ ਖੜਕਾਉਣ ਦੀ ਲੋੜ ਹੈ, ਛੈਣੇ ਵਜਾਉਣ ਦੀ ਲੋੜ ਹੈ, ਕਥਾ ਕਹਾਣੀਆਂ ਦੀ ਲੋੜ ਹੈ, ਫਿਲਸਫਾ ਘੋਟਣ ਦੀ ਲੋੜ ਹੈ? ਪੁੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਮਿੱਤਰ ਦੀ ਯਾਦ ਆਪੇ ਹੀ ਆਉਂਦੀ ਹੈ, ਪਰਿਵਾਰ ਦੀ ਯਾਦ ਆਪੇ ਹੀ ਆਉਂਦੀ ਹੈ। ਨਿਰੰਕਾਰ ਨੂੰ ਯਾਦ ਕਰਨਾ ਹੋਵੇ, ਵਾਜੇ ਵਜਾਓ, ਤਬਲੇ ਖੜਕਾਓ, ਛੈਣੇ ਖੜਕਾਓ, ਸਿਰ ਖਪਾਓ, ਕਥਾ ਕਰੋ, ਕੀਰਤਨ ਕਰੋ, ਪੂਜਾ ਕਰੋ, ਪਾਠ ਕਰੋ, ਦਾਨ ਕਰੋ, ਪੁੰਨ ਕਰੋ, ਔਖੇ ਨਾ ਹੋਣਾ। ਸਾਰੇ ਸਿਆਪਿਆਂ ਦੇ ਬਾਵਜੂਦ ਵੀ ਰੱਬ ਯਾਦ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਆਉਂਦਾ। ਕਾਰਨ, ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਔਰ ਜਿਸ ਦੀ ਮੈਨੂੰ ਸਮਝ ਨਹੀਂ, ਮੇਰਾ ਮਨ ਉਸ ਦੀ ਮੰਗ ਨਹੀਂ ਕਰਦਾ। ਤੇ ਜਦ ਮਨ ਉਸ ਦੀ ਮੰਗ ਨਹੀਂ ਕਰਦਾ, ਹਿਰਦਾ ਯਾਦ ਵੀ ਨਹੀਂ ਕਰਦਾ। ਤੇ ਜਦ ਹਿਰਦਾ ਯਾਦ ਨਹੀਂ ਕਰਦਾ ਤਾਂ ਪ੍ਰਾਪਤੀ ਲਈ ਇਹ ਸਰੀਰ ਕੋਈ ਉਦਮ ਨਹੀਂ ਕਰਦਾ, ਮਿਹਨਤ ਨਹੀਂ ਕਰਦਾ। ਧਨ ਦੀ ਸਮਝ ਹੈ, ਧਨ ਵਾਸਤੇ ਮਨੁੱਖ 24 ਘੰਟੇ ਵੀ ਜਾਗ ਸਕਦਾ ਹੈ, ਪਰਮਾਤਮਾ ਵਾਸਤੇ ਅੰਮ੍ਰਿਤ ਵੇਲੇ 1 ਘੰਟਾ ਵੀ ਨਹੀਂ ਦੇ ਸਕਦਾ। ਪਰਿਵਾਰ ਦੀ ਖਾਤਰ ਸਾਰੀ ਜ਼ਿੰਦਗੀ ਵੀ ਖੱਜਲ ਖੁਆਰ ਹੋ ਸਕਦਾ ਹੈ, ਨਿਰੰਕਾਰ ਦੀ ਖਾਤਰ ਤੇ 24 ਘੰਟੇ 'ਚ ਘੰਟਾ ਵੀ ਨਹੀਂ ਕਰ ਸਕਦਾ। ਮਨੁੱਖ ਪਰਿਵਾਰ ਤੋਂ ਪ੍ਰਭਾਵਿਤ ਹੈ, ਪਰਿਵਾਰ ਦੀ ਸਮਝ ਹੈ। ਮਨੁੱਖ ਨਿਰੰਕਾਰ ਤੋਂ ਪ੍ਰਭਾਵਿਤ ਨਹੀਂ, ਨਿਰੰਕਾਰ ਦੀ ਸਮਝ ਨਹੀਂ। ਮਨੁੱਖ ਧਨ ਤੋਂ ਪ੍ਰਭਾਵਿਤ ਹੈ, ਧਨ ਦੀ ਸਮਝ ਹੈ। ਮਨੁੱਖ ਧਰਮ ਤੋਂ ਪ੍ਰਭਾਵਿਤ ਨਹੀਂ ਹੈ, ਧਰਮ ਦੀ ਸਮਝ ਨਹੀਂ ਹੈ। ਮਨੁੱਖ ਪਦਾਰਥਾਂ ਤੋਂ ਪ੍ਰਭਾਵਿਤ ਹੈ, ਪਦਾਰਥਾਂ ਦੀ ਸਮਝ ਹੈ ਤੇ ਮੰਗ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ, ਪਰਮਾਤਮਾ ਦੀ ਸਮਝ ਨਹੀਂ, ਪਰਮਾਤਮਾ ਦੀ ਮੰਗ ਨਹੀਂ। ਇਹਨੂੰ ਇਸ ਤਰ੍ਹਾਂ ਲੈਣਾ। ਤੇ ਰਾਤ ਵਾਲੇ ਸ਼ਬਦ ਮੈਂ ਫਿਰ ਦੁਹਰਾ ਦਿਆਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਹੋਵੇਗਾ ਪਰਮਾਤਮਾ, ਜ਼ਰਰੇ ਜ਼ਰਰੇ ਚ ਹੋਵੇਗਾ, ਰੋਮ ਰੋਮ ਦੇ ਚ ਹੋਵੇਗਾ, ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ।